ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ ਤਹਿਤ ਅੱਜ ਉਹ ਪੇਸ਼ੀ ਲਈ ਮਜੀਠਾ ਥਾਣੇ ਪਹੁੰਚੀ ਹੈ। ਇਸ ਦੌਰਾਨ ਕੰਚਨਪ੍ਰੀਤ ਕੌਰ ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਨਜ਼ਰ ਆਈ। ਉਸਨੇ ਮੀਡੀਆ ਤੋਂ ਵੀ ਦੂਰੀ ਬਣਾਈ ਰੱਖੀ। ਉਹ ਸਿਰਫ ਇਹ ਕਹਿੰਦੀ ਨਜ਼ਰ ਆਈ ਕਿ ਉਸ ਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ। ਤਾਂ ਪੇਸ਼ੀ ਦੇ ਲਈ ਮਜੀਠਾ ਥਾਣੇ ਪੁੱਜੀ ਹੈ ਕੰਚਨਪ੍ਰੀਤ ਕੌਰ, ਜਿਸ ਦੇ ਖਿਲਾਫ ਤਰਨਤਾਰਨ ਜਿਮਨੀ ਚੋਣ ਦੇ ਦੌਰਾਨ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਕੀਤੇ ਗਏ ਸੀ। ਸਖਤ ਪੁਲਿਸ ਸੁਰੱਖਿਆ ਘੇਰੇ ਵਿੱਚ ਕੰਚਨਪ੍ਰੀਤ ਕੌਰ ਨਜ਼ਰ ਆਈ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਵਿੱਚ ਪੇਸ਼ੀ ਲਈ ਪਹੁੰਚੀ। ਜ਼ਿਕਰ ਖਾਸ ਹੈ ਕਿ ਤਰਨਤਾਰਨ ਉਪਚੋਣ ਦੌਰਾਨ ਕੰਚਨਪ੍ਰੀਤ ਵਿਰੁੱਧ ਵੱਖ-ਵੱਖ ਥਾਣਿਆਂ ਦੇ ਵਿੱਚ ਚਾਰ ਮਾਮਲੇ ਦਰਜ ਹੋਏ ਨੇ, ਜਿਸ